ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਦੀ ਤਾਕਤ ਦੇਖਣੀ ਹੈ ਤਾਂ ਮਹੀਨਾ ਇਹ ਕੰਮ ਕਰੋ, ਫਿਰ ਦੇਖਣਾ ਚਮਤਕਾਰ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੀ ਤਾਕਤ ਦੇਖਣੀ ਹੈ ਤਾਂ ਇੱਕ ਮਹੀਨਾ ਤੁਸੀਂ ਇਹ ਕੰਮ ਕਰਕੇ ਦੇਖ ਲੈਣਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਇੱਕ ਕੰਮ ਚਮਤਕਾਰ ਸਾਬਿਤ ਹੋ ਜਾਵੇਗਾ। ਤੁਸੀਂ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਉੱਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕੁਝ ਭੈਣ ਭਰਾ ਅੰਮ੍ਰਿਤ ਵੇਲੇ ਬਾਰੇ ਬਹੁਤ ਜ਼ਿਆਦਾ ਹੀ ਸਵਾਲ ਪੁੱਛਦੇ ਹਨ। ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਕੀਮਤ, ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਪਤਾ ਹੈ ਨਾ, ਉਹ ਭੈਣ ਭਰਾ ਅੰਮ੍ਰਿਤ ਵੇਲੇ ਉੱਠਣ ਦੀਆਂ ਜੁਗਤੀਆਂ, ਅੰਮ੍ਰਿਤ ਵੇਲੇ ਉੱਠਣ ਦੇ ਢੰਗ ਤਰੀਕੇ ਬਾਰੇ ਪੁੱਛਦੇ ਹੀ ਰਹਿੰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਵੀ ਅੰਮ੍ਰਿਤ ਵੇਲਾ ਬਣ ਜਾਵੇ। ਪਰ ਕੁਝ ਭੈਣ ਭਰਾ ਜਿਨ੍ਹਾਂ ਦੇ ਮਨ ਵਿੱਚ ਅਜੇ ਵੀ ਸ਼ੰਕਾ ਹੈ ਕਿ ਅੰਮ੍ਰਿਤ ਵੇਲੇ ਦੇ ਵਿੱਚ ਐਡਾ ਕੀ ਖਾਸ ਹੁੰਦਾ ਹੈ, ਕਿ ਅੰਮ੍ਰਿਤ ਵੇਲੇ ਉੱਠਣ 'ਤੇ ਜ਼ੋਰ ਹੀ ਜ਼ਿਆਦਾ ਕਿਉਂ ਦਿੱਤਾ ਜਾਂਦਾ ਹੈ, ਹਰ ਇੱਕ ਕਥਾ ਦੇ ਵਿੱਚ ਇਹੀ ਸਿਰਫ ਅੰਮ੍ਰਿਤ ਵੇਲੇ ਬਾਰੇ ਹੀ ਸਮਝਾਇਆ ਜਾਂਦਾ ਹੈ, ਤਾਂ ਉਹ ਇਹ ਸਵਾਲ ਪੁੱਛਦੇ ਹੀ ਰਹਿੰਦੇ ਹਨ, ਅੰਮ੍ਰਿਤ ਵੇਲੇ ਉੱਠਣ ਨਾਲ ਕੀ ਹੋ ਜਾਵੇਗਾ, ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਖਾਸ ਕੀ ਮਿਲਦਾ ਹੈ। ਜਿਹੜੇ ਵੀ ਵੀਰ ਭੈਣ ਭਰਾ ਇਸ ਤਰ੍ਹਾਂ ਦੇ ਸਵਾਲ ਪੁੱਛਦੇ ਹਨ, ਉਹਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਜੀ ਕਿ ਇੱਕ ਵਾਰ ਤੁਸੀਂ ਖੁਦ ਅੰਮ੍ਰਿਤ ਵੇਲੇ ਉੱਠ ਕੇ ਦੇਖੋ। ਔਖੇ ਸੌਖੇ ਜਿਵੇਂ ਵੀ ਉੱਠਿਆ ਜਾਂਦਾ ਹੈ, ਅਲਾਰਮ ਦੇ ਤਹਿਤ ਹੀ ਉੱਠਣਾ ਸਿੱਖ ਲਵੋ ਜਾਂ ਪਰਿਵਾਰ ਦੇ ਕਿਸੇ ਮੈਂਬਰ ਅੱਗੇ ਸੇਵਾ ਹੀ ਕਹਿ ਲਓ ਕਿ ਤੁਹਾਨੂੰ ਉਹ ਲਗਾਤਾਰ ਚਾਲੀ ਦਿਨ ਅੰਮ੍ਰਿਤ ਵੇਲੇ ਉੱਠ ਉਠਾ ਦੇਵੇ। ਤੇ ਜੇਕਰ ਤੁਸੀਂ ਚਾਲੀ ਦਿਨ ਅੰਮ੍ਰਿਤ ਵੇਲੇ ਉੱਠ ਪੈਂਦੇ ਹੋ ਤਾਂ ਤੁਸੀਂ ਆਪ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ, ਅੰਮ੍ਰਿਤ ਵੇਲੇ ਦੀ ਪਾਵਰ ਬਾਰੇ ਪੁੱਛ ਕੇ ਹੈਰਾਨ ਹੀ ਰਹਿ ਜਾਓਗੇ। ਤੇ ਜੇਕਰ ਤੁਸੀਂ ਉਸ ਦਾ ਫਾਇਦਾ ਵੱਧ ਤੋਂ ਵੱਧ ਦੇਖਣਾ ਚਾਹੁੰਦੇ ਹੋ ਤਾਂ ਸਿਰਫ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਘੱਟੋ ਘੱਟ ਇੱਕ ਘੰਟਾ ਗੁਰਮੰਤਰ ਜਾਂ ਮੂਲ ਮੰਤਰ ਦਾ ਜਾਪ ਕਰ ਲੈਣਾ। ਫਿਰ ਤੁਸੀਂ ਕਿਸੇ ਨੂੰ ਕੋਈ ਵੀ ਸਵਾਲ ਨਹੀਂ ਪੁੱਛੋਗੇ, ਬਲਕਿ ਤੁਸੀਂ ਆਪਣੇ ਆਪ ਇਸ ਬਾਰੇ ਜਵਾਬ ਦੇਣੇ ਸ਼ੁਰੂ ਕਰ ਦਿਓਗੇ।
ਕਿ ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਹੈ, ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕੀ ਮਿਲਦਾ ਹੈ। ਇਹ ਮੈਂ ਗੁਰੂ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਸਾਧ ਸੰਗਤ ਜੀ, ਇੱਕ ਵਾਰ ਖੁਦ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋਗੇ, ਭਜਨ ਬੰਦਗੀ ਕਰੋਗੇ, ਫਿਰ ਦੱਸਣਾ ਕਿ ਜੇਕਰ ਅੰਮ੍ਰਿਤ ਵੇਲੇ ਵਿੱਚ ਉੱਠ ਕੇ ਆਪਾਂ ਇੱਕ ਵੀ ਵਾਹਿਗੁਰੂ ਦਾ ਨਾਮ ਸਿਮਰਨ ਕਰ ਲੈਂਦੇ ਹਾਂ, ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦਾ ਵੀ ਜਾਂ ਇੱਕ ਵਾਰ ਮੂਲ ਮੰਤਰ ਦਾ ਜਾਪ ਕਰਨ ਦਾ ਵੀ ਫਲ ਸਾਡੀ ਝੋਲੀ ਵਿੱਚ ਪਤਾ ਨਹੀਂ ਪਰਮਾਤਮਾ ਜੀ ਕਿੰਨੇ ਰੂਪ ਵਿੱਚ ਪਾ ਦੇਣਗੇ। ਕਿੰਨੇ ਵੀ ਸਾਡੇ ਮਾੜੇ ਕਰਮ ਕੱਟੇ ਜਾਣਗੇ, ਕਿੰਨੇ ਸੋਹਣੇ ਸੋਹਣੇ ਸਾਡੇ ਲੇਖ ਤੇ ਕਰਮ ਲਿਖੇ ਜਾਣਗੇ। ਜ਼ਰਾ ਆਪ ਵੀ ਸੋਚ ਕੇ ਵੇਖ ਲੈਣਾ ਸਾਧ ਸੰਗਤ ਜੀ ਕਿ ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਕੋਈ ਤਾਕਤ ਨਾ ਹੋਵੇ, ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਕੋਈ ਪਾਵਰ ਨਾ ਹੋਵੇ, ਤਾਂ ਗੁਰੂ ਘਰਾਂ ਵਿੱਚ ਗ੍ਰੰਥੀ ਸਾਹਿਬ ਹੀ ਕਿਉਂ ਅੰਮ੍ਰਿਤ ਵੇਲੇ ਉੱਠਦੇ ਹਨ? ਫਿਰ ਤਾਂ ਉਹ ਕਿਸੇ ਵੀ ਵੇਲੇ ਉੱਠ ਕੇ ਪਾਠ ਕਰ ਸਕਦੇ ਹਨ, ਕਿਉਂਕਿ ਪਰਮਾਤਮਾ ਤਾਂ ਹਰ ਵੇਲੇ ਵਾਸ ਕਰਦੇ ਹਨ। ਪਰ ਅੰਮ੍ਰਿਤ ਵੇਲੇ ਦੇ ਵਿੱਚ ਕੁਝ ਐਸੀ ਸ਼ਕਤੀ ਹੈ ਜਿਸ ਦੇ ਕਾਰਨ ਸਾਰੇ ਹੀ ਗੁਰੂ ਘਰਾਂ ਵਿੱਚ ਅੰਮ੍ਰਿਤ ਵੇਲੇ ਉੱਠਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਜਿਸ ਦਾ ਫਲ ਸਾਨੂੰ ਸਾਡੇ ਪਰਮਾਤਮਾ ਜੀ ਦੇ ਦਿੰਦੇ ਹਨ। ਜੇਕਰ ਆਪਾਂ ਇੱਕ ਘੰਟਾ ਜ਼ਿੰਦਗੀ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ, ਜੇਕਰ ਤੁਸੀਂ ਅੰਮ੍ਰਿਤ ਵੇਲੇ ਦੀ ਤਾਕਤ ਦੇਖਣੀ ਹੈ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਜਪੇ ਹੋਏ ਨਾਮ ਦੀ ਤਾਕਤ ਦੇਖਣੀ ਹੈ ਤਾਂ ਅੱਜ ਹੀ ਤੁਸੀਂ ਆਪਣੇ ਆਪ ਦੇ ਨਾਲ ਵਾਅਦਾ ਕਰਕੇ ਸੋਵੋ ਕਿ ਮੈਂ ਆਪਣੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸੱਚੇ ਮਨੋਂ ਦਿਲੋਂ ਇਹ ਕਹਿ ਕੇ ਸੋਵੋ ਕਿ ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ। ਤੁਹਾਡੇ ਉੱਤੇ ਜ਼ਰੂਰ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਤੁਹਾਨੂੰ ਅੰਮ੍ਰਿਤ ਵੇਲੇ ਪਰਮਾਤਮਾ ਜੀ ਆਪ ਆਵਾਜ਼ ਮਾਰ ਕੇ ਉਠਾਉਣਗੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਭਜਨ ਬੰਦਗੀ ਦੀ ਸੇਵਾ ਤੁਹਾਡੇ ਕੋਲੋਂ ਪਰਮਾਤਮਾ ਨੇ ਆਪ ਹੀ ਲੈ ਲੈਣੀ ਹੈ। ਇੱਕ ਵਾਰ ਆਪਾਂ ਵੀ ਇੱਕ ਕਦਮ ਗੁਰੂ ਵੱਲ ਵਧਾ ਕੇ ਤਾਂ ਦੇਖੀਏ। ਮਹਾਂਪੁਰਖ ਜੀ ਆਖਦੇ ਹਨ, ਆਪਾਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਵਧਾਉਣਾ ਹੈ ਤਾਂ ਮੇਰੇ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੀਨ ਦਿਆਲੂ ਕਿਰਪਾਲੂ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜ ਲੈਣਗੇ।
ਕਿ ਸਾਧ ਸੰਗਤ ਜੀ, ਆਓ ਆਪਾਂ ਸੱਚੇ ਪਾਤਸ਼ਾਹ ਜੀ ਵੱਲ ਰਾਤ ਨੂੰ ਸੌਣ ਲੱਗਿਆਂ ਮੂਲ ਮੰਤਰ ਦਾ ਜਾਪ ਕਰਕੇ ਸੋਈਏ, ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਸੋਈਏ, ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਬਹੁਤ ਜਨਮ ਵਿਛੜੇ ਦੇ ਮਾਧੋ ਇਹ ਜਨਮ ਤੁਮਾਰੇ ਲੇਖੇ। ਸਤਿਗੁਰ ਸੱਚੇ ਪਾਤਸ਼ਾਹ ਦੀਨ ਦਿਆਲ ਜੀ, ਸਾਡੇ ਉੱਤੇ ਤਰਸ ਕਰ ਲਵੋ ਤੇ ਸਾਡੇ ਤੇ ਕਿਰਪਾ ਕਰੋ, ਸਾਡੇ ਹਿਰਦੇ ਤੇ ਮਿਹਰ ਭਰਿਆ ਹੱਥ ਰੱਖ ਦਿਓ ਤਾਂ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀ ਸੇਵਾ ਨਿਭਾ ਲਈਏ। ਤੁਸੀਂ ਚਾਲੀ ਦਿਨ ਸਿਰਫ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ ਤੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋਗੇ ਤਾਂ ਤੁਹਾਡੇ ਸਾਰੇ ਹੀ ਕਾਰਜ ਬਹੁਤ ਜਲਦੀ ਜਲਦੀ ਖਤਮ ਹੋ ਜਾਇਆ ਕਰਨਗੇ। ਤੁਹਾਡੇ ਘਰ ਵਿੱਚ ਤਰੱਕੀ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਘਰ ਵਿੱਚ ਕਲਾ ਕਲੇਸ਼ ਖਤਮ ਹੋਣੇ ਸ਼ੁਰੂ ਹੋ ਜਾਣਗੇ। ਸਮੇਂ ਸਿਰ ਹਰ ਇੱਕ ਕੰਮ ਨੂੰ ਤੁਸੀਂ ਪੂਰਾ ਕਰ ਸਕੋਗੇ। ਤੁਹਾਡੇ ਘਰ ਵਿੱਚ ਬਰਕਤ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।